ਇੱਕ ਮਿੰਟ।
ਕੀ ਨਾਂ ਤੁਹਾਡਾ?
ਰਾਣੀ।
ਪਿੰਡ ਕਿਹੜਾ?
ਚੁਤਾਲਾ।
ਇਹ ਕੀ ਗੱਲਬਾਤ ਹੋਈ, ਕੋਠੇ ਕਿਉਂ ਡਿੱਗਾ ਤੁਹਾਡਾ?
ਭਾਜੀ, ਮੀਂਹ ਪੈਣ ਦਿਆ ਸੀ ਰਾਤੀ, ਢਾਈ ਕਮਰਾ ਡਿੱਗ ਗਿਆ ਵਾ। ਬਾਪੂ ਮਹਾਂ ਬਚਿਆ ਸਾਡਾ, ਉਹਨੂੰ ਰਾਤ ਰਾਤ 2:30 ਵਜੇ ਕੱਢਿਆ ਮੈਂ ਮੇਰੇ ਪੁੱਤ ਦੋਵਾਂ ਜਾਣਿਆਂ ਨੇ।
ਕੀ ਕੀ ਸਮਾਨ ਤੁਹਾਡਾ ਅੰਦਰ ਹੈ?
ਸਭ ਕੁਛ, ਪੇਟੀਆਂ, ਟਰੰਕ, ਸਭ ਕੁਝ ਤੇ ਅਸੀਂ ਬਾਹਰ ਬੈਠੇ ਵਿਹੜੇ ਵਿੱਚ।
ਕਿੰਨੇ ਕਮਰੇ ਤੁਹਾਡੇ ਟੁੱਟੇ ਆ?
ਤਿੰਨ।
ਤਿੰਨ ਟੁੱਟ ਗਿਆ?
ਹਾਂਜੀ।
ਕੀ ਮੰਗ ਕਰਦੇ ਸਰਕਾਰ ਤੋਂ, ਕਿਹੋ ਜਿਹੀ?
ਮੰਗ ਸਾਡੇ ਭਾਈ ਸਾਡੀ ਮਦਦ ਕਰੋ। ਹਾਂਜੀ।
ਸਰਕਾਰ ਪਾਸੋਂ ਕੀ ਸਰਕਾਰ ਨੂੰ ਕਹਿਣਾ ਚਾਹੁੰਦੇ?
ਅਸੀਂ ਗਰੀਬ ਬੰਦੇ ਆ, ਦਿਹਾੜੀ ਧੱਪਾ ਕਰਦੇ ਅਸੀਂ ਤਿੰਨੇ ਜਾਣੇ, ਅਸੀਂ ਦਿਹਾੜੀ ਧੱਪਾ ਕਰਦੇ ਆ ਤੇ ਬਾਪੂ ਹੋਰੇ ਚੋਲਾ ਟੁੱਟਾ ਵਾ ਤੇ ਕੋਈ ਸਾਡੀ ਮੰਗ ਨਹੀਂ ਕਰਦਾ, ਸਾਡੀ ਕੋਈ ਬਾਂਹ ਨਹੀਂ ਫੜਦਾ।
ਕੀ ਕਹਿਣਾ ਚਾਹੁੰਦੇ ਸਰਕਾਰ ਪਾਸੋਂ?
ਹਾਂਜੀ, ਕੋਈ ਮਦਦ ਕਰੇ। ਹਾਂਜੀ, ਸਰਕਾਰ ਸਾਡੀ ਮਦਦ ਕਰੇ।
ਕਿਹੜਾ ਪਿੰਡ ਹੈ?
ਚੁਤਾਲਾ ਜੀ।
ਤੇ ਕੀ ਗੱਲਬਾਤ ਹੋਈ ਕੋਠੇ?
ਤੇ ਅੰਕਲ, ਮੀਂਹ ਪੈਂਦਾ ਸੀ, ਇੱਥੇ ਬਾਹਰ ਬੈਠੇ ਤੇ ਰਾਤ 2:30 ਵਜੇ ਡਿੱਗ ਗਿਆ ਤੇ ਬਾਪੂ ਨੂੰ ਮਸਾਂ ਬਚਾਇਆ ਸੀ ਤੇ ਉਹ ਬਾਕੀ ਸਮਾਨ ਸਮੂਨ ਸਾਰਾ ਸਾਡਾ ਟੁੱਟ ਗਿਆ ਸੀ।
ਕੀ ਕੀ ਟੁੱਟਾ ਤੁਹਾਡਾ?
ਸਾਡਾ ਬੈੱਡ ਆ ਤੇ ਉਹ ਹੀ ਮੰਜਾ ਸੀ ਤੇ ਪੇਟੀਆਂ ਪੂਟੀਆਂ ਸੀ ਅੰਦਰ।
ਇੱਕ ਗਾਡਰ ਉੱਤੇ ਆ ਕੇ ਡਿੱਗ ਪਿਆ?
ਹਾਂਜੀ, ਗਾਡਰ ਉੱਤੇ ਮਸਾਂ ਬਚਾਇਆ ਬਾਪੂ ਨੂੰ।
ਹੁਣ ਕੀ ਮੰਗ ਕਰਦੇ ਸਰਕਾਰ?
ਅਸੀਂ ਕੁੱਖ ਨੀ, ਸਾਨੂੰ ਬਾਹਰ ਕਮਰਾ ਪਾ ਦਿਓ ਸਰਕਾਰ ਨੂੰ।
ਨਹੀਂ ਤੇ ਬਾਰਿਸ਼ ਜਿਹੜੀ ਹੋਈ ਆ, ਬਾਰਿਸ਼ ਹੋ ਰਹੀ ਆ, ਕੁਦਰਤ ਦਾ ਜਿਹੜਾ ਵਾ ਕਹਿਰ ਵਰਤਿਆ ਹੋਇਆ, ਕਿੱਦਾਂ ਦੇਖਦੇ ਜੇ, ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ। ਅਸੀਂ ਕੁਝ ਨਹੀਂ, ਬਸ ਉਹ ਤੇ ਰੱਬ ਦੇ ਰੰਗ ਆ।
ਕਾਹਦਾ ਕੰਮ ਕਰਦੇ ਤੁਸੀਂ?
ਮੈਂ ਦਿਹਾੜੀ ਰੱਪੇ ਕਰਦੇ ਸੀ।